ਹਾਂਜੀ, ਅੱਜ ਆਪਾਂ ਚੁੰਨੀ ਤੇ ਲੈਸ ਲਾਵਾਂਗੇ। ਇਹ ਆਪਣੇ ਸੂਟ ਦੇ ਵਿੱਚ ਇਦਾਂ ਦਾ ਵਰਕ ਹੈ, ਉਹਦੇ ਨਾਲ ਦੀ ਆਪਾਂ ਲੈਸ ਲਈ ਹੈ ਤੇ ਇਹ ਹੈ ਬਰੀਕ ਵਾਲੀ ਲੈਸ ਹੀ ਹੁੰਦੀ ਹੈ। ਜੇ ਆਪਾਂ ਉੱਪਰ ਇਸ ਤਰ੍ਹਾਂ ਰੱਖ ਕੇ ਲਾਉਣੀ ਹੈ ਤੇ ਜ਼ਿਆਦਾ ਵਧੀਆ ਨਹੀਂ ਲੱਗਦੀ, ਫਿਨਿਸ਼ਿੰਗ ਨਹੀਂ ਆਉਂਦੀ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਗੁੰਮ ਤਰੀਕੇ ਨਾਲ ਕਿਸ ਤਰ੍ਹਾਂ ਆਪਾਂ ਲੈਸ ਲਾ ਸਕਦੇ ਹਾਂ। ਇਹ ਇਸ ਤਰ੍ਹਾਂ ਆਪਾਂ ਲੈਸ ਨੂੰ ਇੱਦਾਂ ਹੀ ਰੱਖਾਂਗੇ। ਆਹ ਜਿਹੜੀ ਆਪਣੀ ਕੰਨੀ ਹੈ, ਇਸ ਨੂੰ ਆਪਾਂ ਇੱਥੋਂ ਇੰਨਾ ਫੋਲਡ ਕਰ ਲੈਣਾ, ਜਿਵੇਂ ਆਪਾਂ ਚਾਕਾਂ ਤੇ ਲਗਾਉਣੇ ਉਸੇ ਤਰੀਕੇ ਨਾਲ ਹੀ। ਆਹ ਦੇਖ ਸਕਦੇ, ਇੰਨਾ ਆਪਣਾ ਕੱਪੜਾ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਹ ਆਹ ਜਿਹੜੀ ਆਪਣੀ ਲਾਈਨ ਕੰਨੀ ਕੰਨੀ ਇਹ ਆਪਾਂ ਵਿੱਚ ਦੇਣੀ ਇਹਦੇ ਇਸ ਤਰੀਕੇ ਨਾਲ। ਇਸ ਤਰ੍ਹਾਂ ਦਿਸੂਗੀ ਇਹ। ਇਹਨੂੰ ਆਪਾਂ ਇੱਦਾਂ ਕਰਾਂਗੇ ਹੁਣ ਤੇ ਇਹਦੇ ਉੱਪਰ ਇੱਧਰ ਸਿਲਾਈ ਲਾ ਦਾਂਗੇ ਤੇ ਆਪਣੀ ਲੈਸ ਇਸ ਤਰ੍ਹਾਂ ਤਿਆਰ ਹੋ ਜੂਗੀ ਲੱਗ ਕੇ। ਜਿਹੜੀ ਆਪਣਾ ਹੁੰਦਾ ਆਪਣਾ ਪਣਾ ਲੋਟ ਕੱਪੜਾ, ਇੱਧਰੋਂ ਆਪਾਂ ਖਿੱਚਣਾ ਨਹੀਂ ਹੁੰਦਾ, ਆਹ ਚੀਜ਼ ਨਹੀਂ ਵੱਜ ਜਾਂਦੀ ਹੈ। ਇਹਨੂੰ ਸਾਰੇ ਨੂੰ ਆਪਾਂ ਢਿੱਲਾ ਰੱਖ ਕੇ ਇਸ ਤਰ੍ਹਾਂ ਕੱਪੜੇ ਤੇ ਲਾਉਣੀ ਹੈ ਤੇ ਇਹ ਜ਼ਿਆਦਾ ਖਿੱਚਾਂਗੇ ਤਾਂ ਆਹ ਚੀਜ਼ 'ਚ ਆਪਣੇ ਵਲ ਪੈਣ ਲੱਗ ਜਾਂਦੇ ਆ। ਤੇ ਇਸ ਤਰ੍ਹਾਂ ਆਪਣਾ ਆ ਗਿਆ ਮੋੜ। ਹੁਣ ਆਪਾਂ ਇੱਥੋਂ ਦੂਸਰੀ ਸਾਈਡ ਲਿਜਾਣੀ ਹੈ, ਇਹ ਆਪਾਂ ਕਿਸ ਤਰੀਕੇ ਲਿਜਾਣੀ ਹੈ। ਹੁਣ ਇਹਨੂੰ ਆਪਾਂ ਇੱਦਾਂ ਕਰਕੇ ਇਹਦੇ ਮਸ਼ੀਨ 'ਚੋਂ ਇੱਦਾਂ ਰੱਖ ਕੱਢ ਲੈਣਾ। ਇਹਨੂੰ ਆਪਾਂ ਇਸ ਤਰੀਕੇ ਨਾਲ ਕਰਕੇ ਆਹ ਜਿਹੜੀ ਲੈਸ ਇਹਨੂੰ ਆਪਾਂ ਐ ਫੋਲਡ ਕਰ ਲੈਣਾ। ਆਹ ਚੀਜ਼ ਇੱਧਰ ਨੂੰ ਕਰਕੇ ਇਹਨੂੰ ਇੱਧਰ ਨੂੰ ਫੋਲਡ ਕਰਾਂਗੇ। ਹੁਣ ਆਪਾਂ ਇੱਧਰੋਂ ਇਹਨੂੰ ਆਪਾਂ ਇੱਦਾਂ ਹੀ ਇੱਧਰ ਫੋਲਡ ਕਰਨਾ, ਠੀਕ ਹੈ। ਇੱਦਾਂ ਕਰਨਾ ਆਪਾਂ, ਇਹ ਤੋਂ ਸ਼ੁਰੂ ਕਰ ਲੈਣਾ ਇੱਕ ਵਾਰ। ਹੁਣ ਆਪਾਂ ਇਹਨੂੰ ਕੰਨੀ ਵਾਲੇ ਪਾਸੇ ਥੋੜ੍ਹੀ ਸੌਖੀ ਹੁੰਦੀ ਲਾਉਣੀ, ਜਿਹੜੇ ਪਣਾ ਵਾਲਾ ਪਾਸਾ ਹੈ ਇੱਧਰ ਥੋੜ੍ਹਾ ਜਿਹਾ ਕੱਪੜਾ ਵਾਧਾ ਹੁੰਦਾ, ਤਾਂ ਕਰਕੇ ਆਪਾਂ ਨੂੰ ਥੋੜ੍ਹੀ ਪ੍ਰੋਬਲਮ ਆਉਂਦੀ ਇਹਦੀ ਵੀ ਕੱਪੜਾ ਵੱਧ ਘੱਟ ਜਾਂਦਾ। ਆਹ ਚੀਜ਼ ਜਿਹੜੀ ਆਪਣੀ ਕੰਨੀ ਫੋਲਡ ਕਰ ਲਈ, ਉਸੇ ਤਰ੍ਹਾਂ ਹੀ ਦੂਜੀ ਸਾਈਡ ਵਾਂਗੂ ਤੇ ਇੱਥੋਂ ਆਪਾਂ ਇੱਦਾਂ ਫੋਲਡ ਕਰ ਲੈਣਾ ਇਹਨੂੰ ਇੱਦਾਂ। ਆਹ ਚੀਜ਼ ਆਪਣੀ ਵਿੱਚ ਆਉਣੀ ਚਾਹੀਦੀ ਹੈ। ਇੱਥੋਂ ਆਪਾਂ ਸੈੱਟ ਕਰਕੇ ਸ਼ੁਰੂ ਕਰ ਲੈਣਾ।
ਆਪਾਂ ਸਿਲਾਈ ਦੱਬਾਂਗੇ ਜਦੋਂ ਤੇ ਉਹ ਆਪਣੇ ਇਸ ਤਰੀਕੇ ਨਾਲ ਲੱਗ ਜਾਣੀ ਹੈ। ਬਸ ਇਹ ਆਪਾਂ ਇੱਦਾਂ ਰੱਖ ਲੈਣੀ, ਇੰਨੀ ਕੁ ਰੱਖ ਛੱਡ ਕੇ ਕੰਨੀ ਆਪਾਂ ਫੋਲਡ ਕਰ ਲੈਣੀ ਹੈ। ਫਿਰ ਆਪਾਂ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ ਜਿਹੜੀ ਆ ਲਾਈਨ ਹੈ ਇਹ ਸਾਰੀ ਆਪਾਂ ਲੁਕੋ ਲੈਣੀ ਹੈ, ਇਸ ਇੱਦਾਂ ਰੱਖਣੀ ਹੈ।
ਹੁਣ ਆਪਣੀ ਲੈਸ ਬਸ ਇਹ ਇੱਕ ਲਹਿਗਾ ਲੜ ਚੁੰਨੀ ਦਾ ਨੀਚੇ ਵਾਲਾ, ਇਧਰਲੇ ਪਾਸੇ ਉਹੀ ਚੀਜ਼ ਆਪਾਂ ਉਸੇ ਤਰ੍ਹਾਂ ਹੀ ਫੋਲਡ ਕਰ ਲੈਣਾ ਅਤੇ ਇਹਨੂੰ ਆਪਾਂ ਜ਼ਿਆਦਾ ਖਿੱਚਣਾ ਨਹੀਂ ਆ। ਇਹ ਜਿਹੜਾ ਚੁੰਨੀ ਦੇ ਲੜ ਹੁੰਦੇ ਆ ਪਣੇ ਲੋਟ, ਇਹ ਇੱਧਰ ਨੂੰ ਕੱਪੜਾ ਵਾਧਾ ਹੁੰਦਾ, ਤਾਂ ਇੱਧਰ ਆਪਾਂ ਬਿਲਕੁਲ ਨੋਰਮਲ ਪੋਲਾ ਜਿਹਾ ਰੱਖ ਕੇ ਕੱਪੜਾ ਬਸ ਇੱਦਾਂ ਹੀ ਸਿਲਾਈ ਕਰਨੀ ਹੈ, ਉੱਪਰੋਂ ਬਿਲਕੁਲ ਵੀ ਨਹੀਂ ਖਿੱਚਣਾ। ਅਤੇ ਇਹ ਆਪਾਂ ਥੋੜ੍ਹੀ ਥੋੜ੍ਹੀ ਸਿਲਾਈ ਫੜ ਕੇ ਲਾਉਣੀ ਹੈ ਅਤੇ ਆਪਣੀ ਸਾਰੀ ਪੱਲੇ 'ਤੇ ਲੱਗ ਗਈ ਹੈ। ਇਹ ਆਪਣਾ ਲੜ ਜਿਹੜਾ ਚੁੰਨੀ ਦਾ ਸਾਰਾ ਲੱਗ ਕੇ ਅਤੇ ਆਪਣਾ ਇੰਨੀ ਕੁ ਰਹਿ ਗਈ ਬਸ। ਅਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਫੋਲਡ ਕਰ ਲਾਂਗੇ। ਹੁਣ ਆਪਾਂ ਇਹਨੂੰ ਇੱਥੋਂ ਕੱਟ ਕਰ ਲੈਣਾ। ਕੱਟ ਆਪਾਂ ਵੱਧ ਨਹੀਂ ਰੱਖਣਾ, ਬਿਲਕੁਲ ਨਾਲੋਂ ਕਰਕੇ ਕੱਟ ਕਰਾਂਗੇ, ਕਿਉਂਕਿ ਇਹ ਲੈਸ ਉਧੜਨ ਵਾਲੀ ਨਹੀਂ ਗੀ ਅਤੇ ਇਹ ਆਪਾਂ ਬਿਲਕੁਲ ਇੱਦਾਂ ਹੀ ਸੈੱਟ ਆ ਜੂਗੀ। ਜੇ ਫੋਲਡ ਕਰਨੀ ਹੋਵੇ ਫਿਰ ਆਪਾਂ ਨੂੰ ਵੱਧ ਕੱਟਣੀ ਪੈਂਦੀ ਹੈ। ਅਤੇ ਹੁਣ ਆਪਣੀ ਲੈਸ ਸਾਰੀ ਚੁੰਨੀ 'ਤੇ ਲੱਗ ਗਈ ਇੱਕ ਵਾਰ। ਹੁਣ ਆਪਾਂ ਇਹਦੀ ਡਬਲ ਸਿਲਾਈ ਕਰਕੇ ਇਹਨੂੰ ਮਤਲਬ ਉੱਪਰ ਦੀ ਫੋਲਡ ਕਰ ਦੇਣਾ ਕੱਪੜਾ ਨੀਚੇ ਨੂੰ, ਅਤੇ ਸਿੱਧਾ ਹੀ ਪਾਸਾ ਰੱਖ ਕੇ ਹੀ ਆਪਾਂ ਇਹ ਸਿਲਾਈ ਲਾਉਣੀ ਉੱਪਰ ਵਾਲੀ, ਕਿਉਂਕਿ ਕੱਪੜਾ ਵਿੱਚ ਦੀ ਦੇਖ ਹੀ ਰਿਹਾ ਅਤੇ ਫਿਰ ਆਪਾਂ ਨੂੰ ਉੱਪਰਲੇ ਪਾਸੇ ਕੋਈ ਵਲ ਨਹੀਂ ਬਣੂਗਾ। ਇੱਥੇ ਇੱਥੇ ਆਪਾਂ ਸਿਲਾਈ ਨਾਲ ਨਾਲ ਲਾਈ ਜਾਣੀ ਹੈ। ਅਤੇ ਜੇ ਆਪਾਂ ਦੂਸਰੀ ਸਾਈਡ ਦੀ ਲਾਉਣੇ ਆ ਫਿਰ ਉਹ ਕਈ ਵਾਰ ਉੱਪਰਲੇ ਪਾਸੇ ਵਲ ਬਣਨ ਲੱਗ ਜਾਂਦੇ ਆ। ਸਿੱਧੇ ਪਾਸੇ ਚੁੰਨੀ ਦਾ ਜਿਹੜਾ ਹੁੰਦਾ ਉੱਧਰ ਫਿਰ ਵਲ ਦਿਸਣ ਲੱਗ ਜਾਂਦੇ ਆ, ਅਤੇ ਇਹ ਆਪਾਂ ਸਿੱਧੇ ਪਾਸੇ ਦੀ ਹੀ ਲਾਉਣੀ ਹੈ। ਅਤੇ ਇਹ ਇਸ ਤਰ੍ਹਾਂ ਲੱਗ ਜਾਣੀ ਸਾਰੀ ਆਪਣੀ। ਜਿੱਥੇ ਆਪਣਾ ਕੋਰਨਰ ਹੈ ਉੱਥੋਂ ਆਪਾਂ ਧਿਆਨ ਨਾਲ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰਕੇ ਅਤੇ ਇੱਥੋਂ ਆਪਾਂ ਸਿੱਧੀ ਸਿਲਾਈ ਇੱਕ ਵਾਰ ਲੰਘਾ ਕੇ ਸਾਰੀ ਫਿਰ ਆਪਾਂ ਦੂਸਰੀ ਸਾਈਡ ਨੂੰ ਫੋਲਡ ਮੋੜਾਂਗੇ। ਫਿਰ ਇੱਥੋਂ ਆਪਾਂ ਇਸ ਤਰ੍ਹਾਂ ਮੋੜ ਦੇਣਾ, ਚੱਕ ਕੇ ਪੈਰ ਬਿਲਕੁਲ ਕੋਰਨਰ ਤੋਂ ਰੱਖਾਂਗੇ, ਕਿਉਂਕਿ ਨੀਚੇ ਆਪਣਾ ਕੱਪੜਾ ਸਾਰਾ ਵਿੱਚ ਆ ਜੇ। ਇਸ ਤਰੀਕੇ ਨਾਲ ਸਾਰੀ ਆਪਾਂ ਲੱਗ ਕੇ।